ਚਿੱਠੀ ਮੋੜ ਲਿਖਦਾ ਚਿੱਤਰ ਸੈਨ ਕੋ ਜੀ, ਚਿੱਤਰ ਸੈਨ ਕੋ, ਆਇਆ ਸਾਡੀ ਜ਼ਿੰਦਗੀ ਨੂੰ ਕਾਹਤੋਂ ਲੈਣ ਕੋ, ਆਇਆ ਕਾਹਤੋਂ ਸਾਡੀ ਜ਼ਿੰਦਗੀ ਨੂੰ ਲੈਣ ਕੋ। ਕਾਹਨੂੰ ਐਵੇਂ ਕਲਾ ਸੁੱਤੀਆਂ ਜਗਾਵਦਾ, ਤੂੰ ਸੁੱਤੀਆਂ ਜਗਾਵਦਾ, ਮੁੜ ਜਾ ਪਿਛਾਂ ਜੇ ਭਲੀ ਤੂੰ ਚਾਹੁੰਦਾ, ਮੁੜ ਜਾ ਪਿਛਾਂ ਜੇ ਭਲੀ ਤੂੰ ਚਾਹੁੰਦਾ। ਆਇਆ ਖੁਰਾ ਖੋਜ ਆਪ ਦਾ ਮਟਾਉਣ ਨੂੰ, ਆਪ ਦਾ ਮਟਾਉਣ ਨੂੰ, ਲੱਗਾ ਲਹੂ ਨਾਲ ਹੱਥ ਕਿਉਂ ਭਰਾਉਣ ਨੂੰ, ਉਹ ਲੱਗਾ ਲਹੂ ਨਾਲ ਹੱਥ ਕਿਉਂ ਭਰਾਉਣ ਨੂੰ। ਸੱਤਿਆਂ ਨੂੰ ਐਵੇਂ ਆਣ ਕੇ ਸਤਾਵਦਾ, ਤੂੰ ਆਣ ਕੇ ਸਤਾਵਦਾ, ਮੁੜ ਜਾ ਪਿਛਾਂ ਜੇ ਭਲੀ ਤੂੰ ਚਾਹੁੰਦਾ, ਮੁੜ ਜਾ ਪਿਛਾਂ ਜੇ ਭਲੀ ਤੂੰ ਚਾਹੁੰਦਾ। ਨਹੀਂ ਡੁੱਲੇ ਬੇਰਾਂ ਦਾ ਵਿਗੜਾ ਚੱਲਿਆ, ਨਾ ਵਿਗੜ ਚੱਲਿਆ, ਤੈਨੂੰ ਦੱਸ ਕਿਸ ਬੇਈਮਾਨ ਘੱਲਿਆ, ਉਹ ਤੈਨੂੰ ਦੱਸ ਕਿਸ ਬੇਈਮਾਨ ਘੱਲਿਆ। ਘਰ ਵਿੱਚ ਕਰ ਤੂੰ ਭਜਨ ਰਾਮ ਦਾ, ਤੂੰ ਭਜਨ ਰਾਮ ਦਾ, ਮੁੜ ਜਾ ਪਿਛਾਂ ਜੇ ਭਲੀ ਤੂੰ ਚਾਹੁੰਦਾ, ਮੁੜ ਜਾ ਪਿਛਾਂ ਜੇ ਭਲੀ ਤੂੰ ਚਾਹੁੰਦਾ। ਮੇਰੀ ਸੈਨਾ ਸਾਰੀ ਬਾਂਦਰਾਂ ਸਮਾਨ ਹੈ ਜੀ, ਬਾਂਦਰਾਂ ਸਮਾਨ ਹੈ, ਕਰਦੇ ਨੇ ਖੈਰ ਅੰਦਰ ਮੈਦਾਨ ਹੈ, ਕਰਦੇ ਨੇ ਖੈਰ ਅੰਦਰ ਮੈਦਾਨ ਹੈ। ਕਾਹਨੂੰ ਵਿੱਚ ਅੱਗ ਦੇ ਬਰੂਦ ਪਾਵਦਾ, ਤੂੰ ਬਰੂਦ ਪਾਵਦਾ, ਮੁੜ ਜਾ ਪਿਛਾਂ ਜੇ ਭਲੀ ਤੂੰ ਚਾਹੁੰਦਾ, ਮੁੜ ਜਾ ਪਿਛਾਂ ਜੇ ਭਲੀ ਤੂੰ ਚਾਹੁੰਦਾ।
ਖੱਖਰ ਭਰਿੰਡਾਂ ਦੀ ਤਗਾਣੇ ਛੇੜਦਾ, ਤੂੰ ਤਗਾਣੇ ਛੇੜਦਾ, ਜਾਣ ਬੁੱਝੇ ਕਾਨੂੰ ਜ਼ਖਮੇ ਉਚੇੜਦਾ, ਜਾਣ ਬੁੱਝੇ ਕਾਨੂੰ ਜ਼ਖਮੇ ਉਚੇੜਦਾ। ਆਦਮੀ ਸਮਾਨ ਤੈਨੂੰ ਸਮਝਾਵਦਾ, ਮੈਂ ਤੈਨੂੰ ਸਮਝਾਵਦਾ, ਮੁੜ ਜਾ ਪਿਛਾਂ ਜੇ ਭਲੀ ਤੂੰ ਚਾਹਮਦਾ, ਮੁੜ ਜਾ ਪਿਛਾਂ ਜੇ ਭਲੀ ਤੂੰ ਚਾਹਮਦਾ। ਸੁੱਤੇ ਪਏ ਸ਼ੇਰ ਨੂੰ ਨਾ ਕਰੇ ਬੋਲੀਏ, ਨਾ ਕਰੇ ਹਾਏ ਬੋਲੀਏ, ਛੇੜ ਕਾਲੇ ਨਾਗ ਨੂੰ ਪ੍ਰਾਣ ਖੇਲ ਖੋਲੀਏ, ਛੇੜ ਕਾਲੇ ਨਾਗ ਨੂੰ ਪ੍ਰਾਣ ਖੋਲੀਏ। ਆਗ ਦਾ ਸ਼ੋਰ ਮੈਂ ਸੁਗੰਧ ਖਾਮਦਾ, ਮੈਂ ਸੁਗੰਧ ਖਾਮਦਾ, ਮੁੜ ਜਾ ਪਿਛਾਂ ਜੇ ਭਲੀ ਤੂੰ ਚਾਹਮਦਾ, ਉਹ ਮੁੜ ਜਾ ਪਿਛਾਂ ਜੇ ਭਲੀ ਤੂੰ ਚਾਹਮਦਾ।